ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਵਾਸਤੇ ਅਸੀਂ ਸਰਦੀਆਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਜਿਵੇਂ ਕਿ ਸਰਦੀਆਂ ਆ ਗਈਆਂ ਨੇ ਤੇ ਆਪਾਂ ਸਰਦੀਆਂ ਤੇ ਕੰਮ ਸ਼ੁਰੂ ਕਰਤਾ ਆ। ਤੇ ਤੁਸੀਂ ਜਿਵੇਂ ਦੇਖ ਰਹੇ ਹੋ, ਇਹ ਸਾਡਾ ਫਸਟ ਸੂਟ, ਇਹ ਸਾਡੇ ਕੋਲ ਥਰਡ ਟਾਈਮ ਰਿਪੀਟ ਹੋ ਰਿਹਾ ਹੈ ਜੀ। ਠੀਕ ਆ ਜੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਪਸ਼ਮੀਨਾ ਇਹਦਾ ਫੈਬਰਿਕ ਰਹੇਗਾ ਜੀ। ਕਲਰ ਬਹੁਤ ਸੋਹਣਾ ਹੈ ਜੀ ਇਹਦਾ, ਰਸਟ ਜਿਹਾ ਕਲਰ ਆ ਤੇ ਬਹੁਤ ਸੋਹਣਾ ਇਹਦੇ ਤੇ ਕੰਮ ਕੀਤਾ ਆ ਆਪਾਂ, ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ। ਇਹਦੇ ਬਹੁਤ ਸੋਹਣਾ ਆਪਾਂ ਘੇਰੇ ਤੇ ਕੰਮ ਕੀਤਾ ਆ, ਕੱਟ ਵਰਕ ਦਾ ਕੰਮ ਕੀਤਾ ਆ, ਜ਼ੀਰੋ ਟਾਂਕੇ ਦਾ ਕੰਮ ਔਰ ਪਾਰਸੀ ਟਾਂਕੇ ਦਾ ਕੰਮ ਜਿਹੜਾ ਆ ਆਪਾਂ ਇਹਨੂੰ ਮਿਕਸ ਕੀਤਾ ਹੈ। ਬਹੁਤ ਸੋਹਣਾ ਫਲਾਵਰ, ਬਹੁਤ ਸੋਹਣਾ ਕੰਮ। I hope ਤੁਹਾਨੂੰ ਅੱਛੀ ਤਰ੍ਹਾਂ ਜਿਹੜਾ ਵਾ ਦਿਖ ਰਿਹਾ ਹੋਏਗਾ। ਇਹ ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਆ, ਬਹੁਤ ਸੋਹਣਾ ਕੰਮ। ਠੀਕ ਆ ਜੀ। ਇਹਦੀ ਸਲੀਵਸ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਆ। ਪਸ਼ਮੀਨਾ ਇਹਦਾ ਫੈਬਰਿਕ ਰਹੇਗਾ ਜੀ ਤੇ ਬੈਕ ਦੀਆਂ ਚਾਕਾਂ ਘੇਰੇ ਤੇ ਵੀ ਕੰਮ ਹੈ ਜੀ, ਬੈਕ ਤੇ ਚਾਕਾਂ ਘੇਰੇ ਤੇ ਵੀ ਕੰਮ ਹੈ। ਠੀਕ ਹੈ ਜੀ। ਬਹੁਤ ਸੋਹਣਾ ਸੂਟ, ਬਹੁਤ ਪਿਆਰਾ ਸੂਟ ਜਿਹੜਾ ਹੈ ਬਣ ਕੇ ਰੈਡੀ ਹੋਇਆ ਆ। ਤੇ ਇਹਦੇ ਨਾਲ ਜਿਹੜੀ ਆ ਆਪਾਂ ਸਟ੍ਰੇਟ ਬਾਟਮ ਰੱਖੀ ਆ। ਠੀਕ ਆ ਜੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆ, ਆਪਾਂ ਚਨੌਨ ਦਾ, ਪਿਓਰ ਚਨੌਨ ਦਾ ਦੁਪੱਟਾ ਰੱਖਿਆ ਆ। ਇਹਨੂੰ ਬਹੁਤ ਹੀ ਪਿਆਰਾ ਆਪਾਂ ਟਾਈ ਐਂਡ ਡਾਈ ਕੀਤਾ ਹੈ ਜੀ। ਟਾਈ ਐਂਡ ਡਾਈ ਕਰਕੇ ਆਪਾਂ ਬਹੁਤ ਹੀ ਪਿਆਰੀ ਇਹਨੂੰ ਲੇਸ ਦਿੱਤੀ ਹੈ ਜੀ। ਠੀਕ ਆ ਜੀ। ਬਹੁਤ ਸੋਹਣਾ ਸੂਟ ਇਹ ਜਿਹੜਾ ਬਣ ਕੇ ਰੈਡੀ ਹੋਇਆ ਜੀ। ਅਗਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇਹਦੀ ਹੋਰ ਪ੍ਰਾਈਸ ਦੀ ਜਿਹੜੀ ਆ ਡਿਟੇਲ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ ਜੀ, ਅਮੀਰੀ ਜਿਹਾ ਸੂਟ ਆ। ਕਿਤੇ ਵੀ ਤੁਸੀਂ ਮਤਲਬ ਅੱਛੀ ਜਗ੍ਹਾ ਤੇ ਵੇਅਰ ਕਰਕੇ ਜਾਣਾ ਹੈ ਤੇ ਬਹੁਤ ਸੋਹਣਾ, ਪਰਫੈਕਟ ਆ, ਬਹੁਤ ਹੀ ਪਿਆਰਾ। ਠੀਕ ਹੈ ਜੀ, ਓਕੇ। ਸਾਡਾ ਜਿਹੜਾ ਨੈਕਸਟ ਸੂਟ ਆ, ਇਹ ਵੀ ਸਾਡੇ ਕੋਲ ਸੈਕਿੰਡ ਟਾਈਮ ਬਣ ਰਿਹਾ ਜੀ। ਸੈਕਿੰਡ ਟਾਈਮ ਇਹ ਸੂਟ ਰਿਪੀਟ ਹੋ ਰਿਹਾ ਆ। ਪਹਿਲਾਂ ਵੀ ਬਲੈਕ ਤੇ ਹੀ ਬਣਿਆ ਸੀ, ਹੁਣ ਵੀ ਬਲੈਕ ਤੇ ਹੀ ਬਣਿਆ ਹੈ। ਬਹੁਤ ਹੀ ਸੋਹਣਾ ਸੂਟ, ਬਹੁਤ ਪਿਆਰਾ ਸੂਟ, ਪਾਕਿਸਤਾਨੀ ਜਿਹਾ ਸਟਾਈਲ ਹੈ ਇਹਦਾ। ਬਹੁਤ ਸੋਹਣਾ ਇਹਦੇ ਆਪਾਂ ਨੈਕ ਤੇ ਕੰਮ ਕੀਤਾ ਆ। ਠੀਕ ਆ ਜੀ। ਦੇਖੋ, ਨੈਕ ਤੇ ਵਰਕ ਕੀਤਾ ਆ ਬਹੁਤ ਸੋਹਣਾ, ਬਹੁਤ ਸੋਹਣੀਆਂ ਕਲੀਆਂ ਪਾਈਆਂ ਨੇ। ਕਲੀਆਂ ਪਾ ਕੇ ਆਪਾਂ ਘੇਰੇ ਤੇ ਕੰਮ ਕੀਤਾ ਹੈ। ਬਹੁਤ ਸੋਹਣਾ ਆਪਾਂ ਘੇਰੇ ਤੇ ਕੰਮ ਕੀਤਾ ਹੈ।
ਠੀਕ ਆ ਜੀ। ਇਹਦੀਆਂ ਸਲੀਵਸ ਤੇ ਵੀ ਹੈਵੀ ਵਰਕ ਕੀਤਾ ਹੈ ਜੀ। ਸਲੀਵਸ ਤੇ ਵੀ ਬਹੁਤ ਸੋਹਣਾ ਹੈਵੀ ਵਰਕ ਕੀਤਾ ਹੈ। ਬਹੁਤ ਪਿਆਰਾ ਸੂਟ ਇਹ ਵੀ ਰੈਡੀ ਹੋਇਆ ਹੈ ਜੀ। ਇਹਦਾ ਫੈਬਰਿਕ ਜੀ ਸਿਲਕ ਪਸ਼ਮੀਨਾ ਇਹਦਾ ਫੈਬਰਿਕ ਆ ਜੀ। ਠੀਕ ਆ ਜੀ, ਨਿਊ ਫੈਬਰਿਕ। ਪਿਛਲੇ ਸੀਜ਼ਨ ਜਦੋਂ ਸੀਜ਼ਨ ਆਊਟ ਹੋਣ ਲੱਗਾ ਸੀ ਸਰਦੀਆਂ ਦਾ, ਉਦੋਂ ਇਹ ਫੈਬਰਿਕ ਆਇਆ ਜੀ। ਇਸ ਵਾਰ ਇਹ ਸਟਾਰਟਿੰਗ 'ਚ ਹੀ ਬਹੁਤ ਵਧੀਆ, ਪਲੇਨ ਪਸ਼ਮੀਨੇ ਨਾਲੋਂ ਸਿਲਕ ਪਸ਼ਮੀਨਾ ਜ਼ਿਆਦਾ ਚੱਲ ਰਿਹਾ ਜੀ। ਇਹਦੀ ਸ਼ਰਟ ਆ ਜੀ, ਠੀਕ ਆ ਜੀ। ਇਹਦੇ ਨਾਲ ਵੀ ਆਪਾਂ ਸਟ੍ਰੇਟ ਬਾਟਮ ਰੱਖੀ ਹੈ ਜੀ, ਠੀਕ ਆ ਜੀ। ਇਹਦੇ ਨਾਲ ਪਿਓਰ ਪਿਓਰ ਚਨੌਨ ਦਾ, ਇਹਦੇ ਨਾਲ ਵੀ ਆਪਾਂ ਪਿਓਰ ਚਨੌਨ ਦਾ ਦੁਪੱਟਾ ਰੱਖਿਆ ਆ, ਠੀਕ ਹੈ ਜੀ। ਪਿਓਰ ਦਾ ਹੀ ਹੈ ਦੁਪੱਟੇ। ਤੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਆ, ਅਗਰ ਤੁਹਾਨੂੰ ਪਸੰਦ ਆਉਂਦਾ ਹੈ ਜੇ ਤੁਸੀਂ ਸੈਮੀ ਵੀ ਲੈ ਸਕਦੇ ਹੋ, ਟੋਟਲੀ ਤੁਹਾਡੇ ਤੇ ਡਿਪੈਂਡ ਆ। ਤੇ ਆਪਾਂ ਬਹੁਤ ਹੀ ਪਿਆਰੀ ਜਿਹੀ ਲੇਸ ਆਪਾਂ ਨਾਲ ਦੀ ਡਾਈ ਕਰਵਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਸੋਹਣਾ ਸੂਟ ਆ ਜੀ, ਠੀਕ ਆ ਜੀ। ਇਹ ਵੀ ਸਰਦੀਆਂ ਲਈ ਪਰਫੈਕਟ ਆ, ਬਹੁਤ ਵਧੀਆ। ਕਿਤੇ ਵੀ ਤੁਸੀਂ ਚੰਗੀ ਜਗ੍ਹਾ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਨੈਕਸਟ ਜਿਹੜਾ ਹੈ ਜੀ, ਇਹ ਵੀ ਸਾਡਾ ਸਿਲਕ ਪਸ਼ਮੀਨਾ ਆ ਜੀ। ਫੈਬਰਿਕ ਇਹਦਾ ਸਿਲਕ ਪਸ਼ਮੀਨਾ ਆ। ਇਹਦੇ ਤੇ ਵੀ ਬਹੁਤ ਸੋਹਣਾ ਆਪਾਂ ਵਰਕ ਕੀਤਾ ਆ, ਬਹੁਤ ਸੋਹਣਾ ਚਾਕਾਂ ਘੇਰੇ ਤੇ ਬਹੁਤ ਪਿਆਰਾ ਵਰਕ ਕੀਤਾ ਆ। ਬਹੁਤ ਸੋਹਣਾ ਫਲਾਰ ਦੇ ਕੇ ਬਹੁਤ ਹੀ ਪਿਆਰੀ ਕੱਟ ਵਰਕ ਦਿੱਤਾ ਹੋਇਆ ਹੈ ਵਿੱਚ ਅਸੀਂ, ਠੀਕ ਹੈ ਜੀ। ਕੱਟ ਵਰਕ ਦਿੱਤਾ ਹੋਇਆ ਆ। ਬਹੁਤ ਸੋਹਣਾ ਸੂਟ ਇਹ ਜਿਹੜਾ ਬਣ ਕੇ ਰੈਡੀ ਹੋਇਆ ਆ। ਇਹਦੀਆਂ ਸਲੀਵਸ ਤੇ ਵੀ ਆਪਾਂ ਬਹੁਤ ਸੋਹਣਾ ਹੈਵੀ ਵਰਕ ਕੀਤਾ ਹੈ ਜੀ। ਇਹ ਵੀ ਪਾਕਿਸਤਾਨੀ ਸਟਾਈਲ, ਸਲੀਵਸ ਤੇ ਵੀ ਬਹੁਤ ਸੋਹਣਾ ਜਿਹੜਾ ਆਪਾਂ ਵਰਕ ਕੀਤਾ ਆ ਕੱਟ ਵਰਕ ਦੇ ਨਾਲ, ਠੀਕ ਆ ਜੀ। ਠੀਕ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਸਟ੍ਰੇਟ ਬਾਟਮ ਰੱਖੀ ਹੈ, ਕਿਉਂਕਿ ਅੱਜ ਕੱਲ੍ਹ ਸਟ੍ਰੇਟ ਹੀ ਚੱਲ ਰਹੀਆਂ ਨੇ, ਸਟ੍ਰੇਟ ਬਾਟਮ। ਇਹਦੇ ਨਾਲ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਰੱਖਿਆ ਜੀ। ਦੁਪੱਟਾ ਇਹਦੇ ਨਾਲ ਵੀ ਪਿਓਰ ਦਾ ਹੀ ਹੈ ਜੀ। ਉਹਨੂੰ ਆਪਾਂ ਟਾਈ ਐਂਡ ਡਾਈ ਕੀਤਾ ਆ। ਜਿੰਨੇ ਕਲਰਸ ਆਪਾਂ ਐਮਬ੍ਰੋਇਡਰੀ 'ਚ ਯੂਜ਼ ਕੀਤੇ ਆ, ਓਨੇ ਕਲਰ ਆਪਾਂ ਲਾ ਕੇ ਇਹਨੂੰ ਆਪਾਂ ਜਿਹੜਾ ਆ ਡਾਈ ਕੀਤਾ ਔਰ ਇਹਨੂੰ ਲੇਸ ਬਹੁਤ ਹੀ ਪਿਆਰੀ ਆਪਾਂ ਲੇਸ ਜਿਹੜੀ ਆ ਡਾਈ ਕਰਕੇ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਵੀ ਰੈਡੀ ਹੋਇਆ ਆ। ਅਗਰ ਤੁਹਾਨੂੰ ਪਸੰਦ ਆਉਂਦਾ ਹੈ, ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵੀ ਸਿਲਕ ਪਸ਼ਮੀਨਾ ਹੈ ਜੀ ਫੈਬਰਿਕ, ਠੀਕ ਆ ਜੀ। ਤੇ ਇਸੇ ਦੇ ਨਾਲ ਆਪਾਂ ਵੀਡੀਓ ਐਂਡ ਕਰਦੇ ਹਾਂ। ਹੋਪ ਕਰਦੇ ਹਾਂ ਕਿ ਤੁਹਾਨੂੰ ਸਾਡੇ ਸੂਟ ਅੱਛੇ ਲੱਗੇ ਹੋਣਗੇ। ਅੱਛੇ ਲੱਗੇ ਹੋਣ ਤੇ ਪਲੀਜ਼ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ। ਤੇ ਬਾਕੀ ਕਿਉਂਕਿ ਅਗਰ ਕੋਈ ਲਾਈਕ ਕਰਦਾ ਹੈ ਤੇ ਚਲੋ ਬੰਦੇ ਨੂੰ ਹੁੰਦਾ ਕਿ ਚਲੋ ਹੈ ਨਾ, ਤੁਸੀਂ ਬਾਏ ਕਰੋ ਨਾ ਕਰੋ, ਬਟ ਇਹ ਆ ਕਿ ਚਲੋ ਬੰਦਾ ਮੋਟੀਵੇਟ ਹੁੰਦਾ ਹੈ, ਠੀਕ ਆ ਜੀ। ਤੇ ਇਸੇ ਦੇ ਨਾਲ ਆਪਾਂ ਵੀਡੀਓ ਐਂਡ ਕਰਦੇ ਹਾਂ।